ਜੰਡਿਆਲਾ ਹਲਕੇ ਦੇ ਸਾਰੇ ਆਗੂ ਤੇ ਵਰਕਰ ਸਾਹਿਬਾਨ ਤੇ ਇਲਾਕਾ ਨਿਵਾਸੀਆਂ ਨੂੰ ਸੰਬੋਧਨ ਕਰਨਗੇ। ਉਹਨਾਂ ਨੂੰ ਬੇਨਤੀ ਹੈ ਕਿ ਸੰਬੋਧਨ ਕਰਨ।
ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਤਰੀਕ ਨੂੰ ਅਜਨਾਲਾ ਹਲਕੇ ਦੇ ਅਟਾਰੀ ਬਾਰਡਰ ਤੋਂ ਅਸੀਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ। ਲੋੜ ਕੀ ਪਈ ਹੈ ਪੰਜਾਬ ਨੂੰ ਬਚਾਉਣ ਦੀ? ਅੱਜ ਜੋ ਲੋੜ ਪਈ ਹੈ, ਐਜੀ ਲੋੜ ਪਈ ਹੈ ਕਿ ਜੇ ਆਪਾਂ ਨਾ ਕੁਝ ਕੀਤਾ, ਜੋ ਹਾਲਾਤ ਇਹਨਾਂ ਨੇ ਬਣਾ ਦੇਣੇ ਆ ਝਾੜੂ ਵਾਲਿਆਂ ਨੇ, ਕਿ ਪੰਜਾਬ ਨੂੰ ਵਾਪਸ ਖੜਾ ਕਰਨਾ ਬੜਾ ਔਖਾ ਹੋ ਜਾਣਾ। ਅੱਜ ਲੋਕਾਂ ਦੇ ਚਿਹਰਿਆਂ ਤੇ ਮਾਯੂਸੀ, ਲੋਕੀ ਦੁਖੀ ਹੋਏ ਬੈਠੇ, ਕਿਉਂਕਿ ਬੜੀ ਉਮੀਦ ਸੀ, ਕਿਉਂਕਿ ਇਹਨਾਂ ਨੇ ਇੰਨੇ ਜਿਹੇ ਗੱਲਾਂ ਕਹੀਆਂ ਜਿਹੜੀਆਂ ਗੱਲਾਂ ਸੁਣ ਕੇ ਲੋਕੀ ਸੋਚਦੇ ਸੀ ਪਤਾ ਨਹੀਂ ਕੀ ਹੋ ਜਾਊਗਾ, ਪਰ ਇਹਨਾਂ ਦਾ ਨਿਸ਼ਾਨਾ ਸਰਕਾਰ ਵਿੱਚ ਆ ਕੇ ਸੇਵਾ ਕਰਨਾ ਨਹੀਂ, ਪੰਜਾਬ ਨੂੰ ਅੱਗੇ ਵਧਾਉਣਾ ਨਹੀਂ। ਆ ਸਾਰੇ ਲੁਟੇਰੇ ਇਕੱਠੇ ਹੋ ਗਏ। ਨਿਸ਼ਾਨਾ ਇੱਕੋ ਇੱਕ ਸੀ ਕਿ ਆਮ ਆਦਮੀ ਪਾਰਟੀ ਦੀ ਪਾਰਟੀ ਨੂੰ ਹਿੰਦੁਸਤਾਨ 'ਚ ਕਿਵੇਂ ਤਗੜਾ ਕਰਨਾ ਹੈ, ਪੰਜਾਬ ਦੇ ਖਜ਼ਾਨੇ ਤੋਂ ਇਕੱਠਾ ਕਰਕੇ ਪੈਸਾ। ਅੱਜ ਸਾਰੀਆਂ ਸਹੂਲਤਾਂ ਬੰਦ ਹੈ, ਨੀਲੇ ਕਾਰਡ ਕੱਟੇ ਗਏ ਹੈ, ਸ਼ਗਨ ਬੰਦ ਹੈ, ਪੈਨਸ਼ਨਾਂ ਕੱਟੀ ਗਈਆਂ, ਜਿਹੜੀਆਂ ਐਸਸੀ ਬੱਚਿਆਂ ਦੀ ਸਕਾਲਰਸ਼ਿਪ ਬੰਦ ਕੀਤੀ ਗਈ ਹੈ, ਜਿਹੜੇ ਅਸੀਂ ਸੇਵਾ ਕੇਂਦਰ ਬਣਾਏ ਸੀ ਉਹ ਵੀ ਬੰਦ ਕਰ ਦਿੱਤੇ ਹੈ। ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਹੀ ਨਹੀਂ। ਤੇ ਜਿਹੜੀ ਵੱਡੀ ਗੱਲ ਹੈ, ਅੱਜ ਨਸ਼ਾ ਇੰਨਾ ਵਧਾ ਦਿੱਤਾ ਕਿ ਅੱਜ ਘਰ ਘਰ ਨਸ਼ਾ ਪਹੁੰਚ ਗਿਆ ਤੇ ਪਹੁੰਚਾ ਰਹੇ ਹੈ ਇਹ ਆਮ ਆਦਮੀ ਪਾਰਟੀ ਦੇ ਵਿਧਾਇਕ। ਗੁੰਡਾਗਰਦੀ, ਗੈਂਗਸਟਰ ਰਾਜ ਕਰ ਰਹੇ ਹੈ। ਰੋਜ਼ ਅਖਬਾਰਾਂ 'ਚ ਕਤਲ ਸੋਚਦੇ ਹੋਏ ਜਾਂ ਕਤਲ ਹੋ ਗਿਆ, ਇਹਨੂੰ ਮਾਰ ਦਿੱਤਾ, ਇਹਦੀ ਲੁੱਟ ਖੋਹ ਹੋ ਗਈ, ਇਹ ਬੈਂਕ ਲੁੱਟਿਆ ਗਿਆ, ਦੁਕਾਨ ਲੁੱਟੀ ਗਈ। ਅਫਸਰ ਨਾਂ ਦੀ ਕੋਈ ਚੀਜ਼ ਹੀ ਨਹੀਂ, ਪੁਲਿਸ ਨਾਂ ਦੀ ਕੋਈ ਚੀਜ਼ ਹੀ ਨਹੀਂ, ਕਿਉਂਕਿ ਪੁਲਿਸ ਵਾਲਿਆਂ ਨੂੰ ਪਤਾ ਹੀ ਨਹੀਂ ਕਿ ਹੁਕਮ ਕਿਹਦਾ ਮੰਨਣਾ ਹੈ। ਪੁਲਿਸ ਦੀਆਂ ਤੁਹਾਡੇ ਆਪਣੇ ਜੰਡਿਆਲੇ ਚ ਮੈਨੂੰ ਲੱਗਦਾ ਸ਼ਰਾਬ ਹਰ ਹਫ਼ਤੇ ਕੋਈ ਨਾ ਕੋਈ ਇੱਥੇ ਵਾਰਦਾਤ ਹੁੰਦੀ ਹੈ। ਹੁਣ ਜਿਹੜੇ ਐਸਐਸਪੀ ਲੱਗਦੇ ਆ, ਡੀਸੀ ਲੱਗਦੇ ਆ, ਭਗਵੰਤ ਮਾਨ ਨਹੀਂ ਲਾਉਂਦਾ, ਆ ਲਾਉਂਦਾ ਕੇਜਰੀਵਾਲ, ਦਿੱਲੀੋਂ ਆਰਡਰ ਆਉਂਦੇ ਆ। ਭਗਵੰਤ ਮਾਨ ਨੂੰ ਤਾਂ ਡਰਾਈਵਰ ਬਣਾ ਕੇ ਰੱਖਿਆ। ਜਿੱਥੇ ਕੇਜਰੀਵਾਲ ਨੇ ਹਿੰਦੁਸਤਾਨ ਜਾਣਾ, ਭਾਵੇਂ ਗੋਆ ਜਾਣਾ, ਭਾਵੇਂ ਹੈਦਰਾਬਾਦ ਜਾਣਾ, ਭਾਵੇਂ ਬੈਂਗਲੌਰ ਜਾਣਾ, ਭਾਵੇਂ ਜੈਪੁਰ ਜਾਣਾ, ਟੈਲੀਫੋਨ ਭਗਵੰਤ ਮਾਨ ਨੂੰ ਕੀਤਾ ਜਾਂਦਾ ਹੈ। ਪੰਜਾਬ ਦੀ ਪੁਲਿਸ ਨਾਲ ਭੇਜੀ ਜਾਂਦੀ ਹੈ। ਪੰਜਾਬ ਸਰਕਾਰ ਹਵਾਈ ਜਹਾਜ਼ ਕਿਰਾਏ ਤੇ ਲੈਂਦਾ ਹੈ ਤੇ ਉਸੇ ਜਹਾਜ਼ ਤੇ ਫਿਰ ਉਹ ਲੈ ਕੇ ਜਾਂਦੇ ਹੈ। ਤਕਰੀਬਨ ਸਵਾ ਸੌ ਕਰੋੜ ਰੁਪਇਆ ਪਿਛਲੇ ਛੇ ਮਹੀਨੇ 'ਚ ਕਿਰਾਇਆ ਹੀ ਭਰ ਦਿੱਤਾ ਜਹਾਜ਼ ਦਾ, ਜਿਹਦਾ ਕਿਰਾਇਆ ਅੱਠ ਲੱਖ ਤੋਂ ਦਸ ਲੱਖ ਰੁਪਇਆ ਘੰਟਾ ਹੈ ਜੇ ਜਹਾਜ਼ ਤੇ ਉਹਨੂੰ ਲੈ ਕੇ ਜਾਂਦੇ ਆ। ਆਮ ਆਦਮੀ ਪਾਰਟੀ ਦਾ ਨਾਮ ਰੋਸ਼ਨ ਕਰਨਗੇ। ਇਸ ਕਰਕੇ ਮੈਂ ਆਹੀ ਬੇਨਤੀ ਕਰਨਾ ਚਾਹੁੰਦਾ, ਤੁਹਾਡੀ ਆਪਣੀ ਮਾਂ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ, ਖਾਲਸਾ ਪੰਥ ਦੀ ਜਥੇਬੰਦੀ ਹੈ, ਇੱਕ ਸੌ ਤਿੰਨ ਸਾਲ ਪੁਰਾਣੀ ਜਥੇਬੰਦੀ ਹੈ, ਤੁਹਾਡੀ ਖੂਨ, ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਸੀਂਚੀ ਹੋਈ ਜਥੇਬੰਦੀ ਹੈ। ਉਹ ਜਥੇਬੰਦੀ ਹੈ ਜਿਹਨੇ ਪੰਜਾਬ ਦੀ ਹਰ ਲੜਾਈ ਲੜੀ ਹੈ, ਹਰ ਗਰੀਬ ਕਿਸਾਨ ਦੀ, ਮਜ਼ਦੂਰ ਦੀ ਲੜਾਈ ਲੜੀ ਹੈ। ਅੱਜ ਤੁਹਾਡੇ ਟਿਊਬਵੈੱਲਾਂ ਦੇ ਕਨੈਕਸ਼ਨ ਹੈ, ਬਿਜਲੀ ਮੁਫਤ ਹੈ, ਤੁਹਾਡੀਆਂ ਮੰਡੀਆਂ ਬਣਾਈਆਂ, ਤੁਹਾਡੇ ਫੋਕਲ ਪੁਆਇੰਟ ਬਣਾਏ ਹੈ, ਸੜਕਾਂ ਲਿੰਕ ਰੋਡ ਬਣਾਈਆਂ, ਬਿਜਲੀ ਦੇ ਥਰਮਲ ਪਲਾਂਟ ਬਣਾਏ, ਆ ਹਾਈਵੇ ਬਣਾਏ, ਏਅਰਪੋਰਟ ਬਣਾਏ, ਸਾਰੇ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ। ਆ ਜਿੰਨੀਆਂ ਸਕੀਮਾਂ ਸੀ, ਆਟਾ ਦਾਲ, ਸ਼ਗਨ, ਪੈਨਸ਼ਨ, ਗਰੀਬਾਂ ਨੂੰ ਤੇ ਕਿਸਾਨਾਂ ਨੂੰ ਜੋ ਵੀ ਸਹੂਲਤ ਸੀ, ਸਾਰੀ ਤੁਹਾਡੀ ਆਪਣੀ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ। ਇਸ ਕਰਕੇ ਆਪਣੀ ਆਪਣੇ ਆਪਣੇ ਹੁੰਦੇ ਆ। ਇਸ ਕਰਕੇ ਆ ਸਾਰੇ ਜਿਵੇਂ ਆਪਾਂ ਸਾਰਿਆਂ ਨੇ ਪੰਜਾਬੀਆਂ ਨੇ ਬਾਨਵੇਂ ਸੀਟਾਂ ਦੇ ਕੇ ਇਹਨਾਂ ਨੂੰ ਜਿਤਾਇਆ ਤੇ ਹੁਣ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਈਏ, ਕਿਉਂਕਿ ਜਿਹੜਾ ਪੰਜਾਬੀਆਂ ਨਾਲ ਧੋਖਾ ਕਰਦਾ ਹੈ, ਪੰਜਾਬੀਆਂ ਨੂੰ ਪਤਾ ਉਹਦੇ ਨਾਲ ਕਿਹੋ ਜਿਹਾ ਸਲੂਕ ਕਰਨਾ ਹੈ। ਆ ਜਿਹੜਾ ਸਰਕਲ ਪ੍ਰਧਾਨ ਸਾਹਿਬ ਗੁਰਸੰਗਤ ਸਿੰਘ ਜੀ ਤੇ ਸਾਰੀ ਟੀਮ ਨੇ ਆ ਇੱਥੋਂ ਸਾਰੇ ਤੁਸੀਂ ਪ੍ਰੋਗਰਾਮ ਸ਼ੁਰੂ ਕੀਤਾ, ਤੁਹਾਡਾ ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ। ਜੰਡਿਆਲਾ ਹਲਕੇ ਦਾ ਬਹੁਤ ਬਹੁਤ ਧੰਨਵਾਦ ਸਾਰੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਨੇ ਅਪਾਰ ਬਖਸ਼ਿਸ਼ਾਂ ਕੀਤੀਆਂ। ਅੱਜ ਜਿਹੜੇ ਦੁਸ਼ਟ ਨੂੰ ਭਜਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ, ਇਹ ਦੁਸ਼ਟ ਨੇ ਜਿਹੜਾ ਲੋਕਾਂ ਕੋਲ ਝੂਠੇ ਵਾਅਦੇ ਕਰਕੇ ਤੇ ਐਵੇਂ ਹੀ ਇਹਨਾਂ ਝੂਠੇ ਐਵੇਂ ਡਰਾਮੇ ਜੇ ਕਰਕੇ ਤੇ ਵੋਟਾਂ ਲੈ ਲਈਆਂ ਤੇ ਲੋਕ ਅੱਜ ਤਰਾਹ ਤਰਾਹ ਕਰ ਰਹੇ ਆ। ਤੇ ਜਿਹਦੇ ਵਿੱਚ ਅੱਜ ਸਰਦਾਰ sukhbir singh badal, ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ, ਦਲਜੀਤ ਸਿੰਘ ਜੀ ਚੀਮਾ ਬਰਨਾਲੇ ਨਗਰ ਤੋਂ ਅੱਜ ਸ਼ੁਰੂਆਤ ਕਰਨ ਵਾਸਤੇ ਸ਼ੁਰੂਆਤ ਕਰਨ ਵਾਸਤੇ ਇੱਥੇ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਕਰਦੇ ਆ ਬਰਨਾਲੇ ਸੰਗਤਾਂ ਵੱਲੋਂ, ਜੰਡਿਆਲਾ ਹਲਕਾ ਸਰਕਲ ਸੰਗਤਾਂ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਜਿੱਥੇ ਦਾ ਧੰਨਵਾਦ ਕਰਦੇ ਆ, ਉੱਥੇ ਸੰਗਤ ਨੇ ਜਿਹੜਾ ਰੋਹ ਅੱਜ ਰਸ ਵੇਖਣ ਦੇ ਵਿੱਚ ਮਿਲਿਆ ਕਿ ਇਹ ਜਿਹੜਾ ਪੰਜਾਬ ਨੂੰ ਬਚਾਉਣ ਵਾਸਤੇ ਬਹੁਤ ਵੱਡੀ ਜਿਹੜੀ ਆ ਅੱਜ ਸਮੇਂ ਦੀ ਲੋੜ ਆ, ਕਿਉਂਕਿ ਇਹਨਾਂ ਦੁਸ਼ਟਾਂ ਨੇ ਬਹੁਤ ਕਰਮ ਕੀਤੇ ਆ, ਪੁੱਠੇ ਕਰਮ ਕੀਤੇ ਆ। ਗੁਰੂ ਘਰਾਂ ਦੇ ਵਿੱਚ ਤਾਂ ਇਹਨਾਂ ਨੇ ਬਹੁਤ ਉੱਥੇ ਹਮਲੇ ਕੀਤੇ ਆ। ਸੁਲਤਾਨਪੁਰ ਲੋਧੀ ਜਿੱਥੇ ਹਮਲੇ ਕੀਤੇ ਆ, ਉੱਥੇ ਇਹਨਾਂ ਨੇ ਇਹਨਾਂ ਨੇ ਜਿਹੜੇ ਆ ਪਰਚੇ ਦੇ ਪਰਚਾ ਦੇ ਪਰਚੇ ਦੇ ਪਰਚਾ, ਇੱਕ ਪਰਚੇ ਦੇ ਪਰਚਾ, ਮੁੜ ਕੇ ਦੂਜਾ ਪਰਚਾ, ਤੀਜਾ ਪਰਚਾ। ਅੱਜ ਸੰਗਤਾਂ ਜਿਹੜੀਆਂ ਸੰਗਰੂਰ ਵੱਲ ਦੀਆਂ, ਮਲੇਰਕੋਟਲਾ ਵੱਲ ਦੀਆਂ, ਸੁਨਾਮ ਵੱਲ ਦੀਆਂ ਸੰਗਤਾਂ ਜਿਹੜੀਆਂ ਵਾ, ਉਹ ਬਹੁਤ ਹੀ ਦੁਖੀ ਦੇ ਵਿੱਚ ਆ। ਇੱਥੇ ਮਾਝੇ ਦੀ ਧਰਤੀ ਦੇ ਉੱਤੇ ਉਹਨਾਂ ਨੇ ਨਸ਼ੇ ਦਾ ਜਿਹੜਾ ਬਹੁਤ ਵੱਡਾ ਇਹ ਜਿਹੜਾ ਵਾ ਆਂਦਾ ਸੀ ਨਸ਼ਾ ਜਿਹੜਾ ਹਫ਼ਤੇ ਦੇ ਵਿੱਚ ਘਟਾ ਦੂੰਗਾ, ਉੱਥੇ ਨਸ਼ਾ ਘਰ ਘਰ ਪਹੁੰਚ ਗਿਆ। ਆ ਲਾਗੇ jandiala guru ਪਿੰਡ ਆ, ਤੁਸੀਂ ਉੱਥੋਂ ਦੇ ਰਹਿਣ ਵਾਲੇ ਜੇ, ਤੁਹਾਨੂੰ ਪਤਾ ਵਾ ਕਿ ਨਸ਼ੇ ਜਿਹੜਾ ਮੰਤਰੀ ਦੇ ਘਰ ਦੇ ਲਾਗੇ ਨਸ਼ਾ ਜਿਹੜਾ ਉਹ ਵਿਕਣ ਡਿਆ। ਲੋਕੀ ਜਦੋਂ ਜਾਂਦੇ ਆ ਪਟਵਾਰਖਾਨੇ ਵੱਲ ਨੂੰ, ਉਧਰ ਉਹਦਾ ਘਰ ਆ, ਉਧਰ ਲੋਕੀ ਜਿਹੜੇ ਆਵਾਜ਼ਾਂ ਮਾਰਦੇ ਆ, ਆਓ ਸਾਡੇ ਘਰੋਂ ਨਸ਼ਾ ਲੈ ਲਓ, ਆਓ ਸਾਡੇ ਘਰ ਨਸ਼ਾ ਲੈ ਲਓ। ਇਹਨਾਂ ਨੇ ਜਿਹੜੇ ਵਾਅਦੇ ਕਰਕੇ ਤੇ ਇਹ ਲੋਕਾਂ ਨੂੰ ਫਸਾ ਦਿੱਤਾ ਵਾ ਅੱਜ, ਤੇ ਲੋਕ ਬਹੁਤ ਦੁਖੀ ਆ। ਇਹ ਪੰਜਾਬ ਨੂੰ ਬਚਾਉਣ ਵਾਸਤੇ ਸਰਦਾਰ sukhbir singh badal ਇੱਕ ਬਹੁਤ ਵੱਡੀ ਲਹਿਰ ਲੈ ਕੇ ਸਾਰੇ ਪੰਜਾਬ ਦੇ ਵਿੱਚ ਚੱਲੇ ਆ। ਮੈਂ ਉਹਨਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜਨਾਲਾ ਹਲਕੇ ਦੇ ਅਟਾਰੀ ਬਾਰਡਰ ਤੋਂ ਅਸੀਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ। ਲੋੜ ਕੀ ਪਈ ਹੈ ਪੰਜਾਬ ਨੂੰ ਬਚਾਉਣ ਦੀ? ਅੱਜ ਜੋ ਲੋੜ ਪਈ ਹੈ, ਐਜੀ ਲੋੜ ਪਈ ਹੈ ਕਿ ਜੇ ਆਪਾਂ ਨਾ ਕੁਝ ਕੀਤਾ, ਜੋ ਹਾਲਾਤ ਇਹਨਾਂ ਨੇ ਬਣਾ ਦੇਣੀਆਂ ਝਾੜੂ ਵਾਲਿਆਂ ਨੇ, ਕਿ ਪੰਜਾਬ ਨੂੰ ਵਾਪਸ ਖੜਾ ਕਰਨਾ ਬੜਾ ਔਖਾ ਹੋ ਜਾਣਾ। ਅੱਜ ਲੋਕਾਂ ਦੇ ਚਿਹਰਿਆਂ ਤੇ ਮਾਯੂਸੀ ਹੈ, ਲੋਕੀ ਦੁਖੀ ਹੋਏ ਬੈਠੇ ਹੈ, ਕਿਉਂਕਿ ਬੜੀ ਉਮੀਦ ਸੀ, ਕਿਉਂਕਿ ਇਹਨਾਂ ਨੇ ਇਹੋ ਜਿਹੀਆਂ ਗੱਲਾਂ ਕਹੀਆਂ ਜਿਹੜੀਆਂ ਗੱਲਾਂ ਸੁਣ ਕੇ ਲੋਕੀ ਸੋਚਦੇ ਸੀ ਪਤਾ ਨਹੀਂ ਕੀ ਹੋ ਜਾਊਗਾ। ਪਰ ਇਹਨਾਂ ਦਾ ਨਿਸ਼ਾਨਾ ਸਰਕਾਰ ਵਿੱਚ ਆ ਕੇ ਸੇਵਾ ਕਰਨਾ ਨਹੀਂ, ਪੰਜਾਬ ਨੂੰ ਅੱਗੇ ਵਧਾਉਣਾ ਨਹੀਂ। ਆ ਸਾਰੇ ਲੁਟੇਰੇ ਇਕੱਠੇ ਹੋ ਕੇ ਨਿਸ਼ਾਨਾ ਇੱਕੋ ਇੱਕ ਸੀ ਕਿ ਆਮ ਆਦਮੀ ਪਾਰਟੀ ਦੀ ਪਾਰਟੀ ਨੂੰ ਹਿੰਦੁਸਤਾਨ 'ਚ ਕਿਵੇਂ ਤਗੜਾ ਕਰਨਾ ਹੈ, ਪੰਜਾਬ ਦੇ ਖਜ਼ਾਨੇ ਤੋਂ ਇਕੱਠਾ ਕਰਕੇ ਪੈਸਾ। ਅੱਜ ਨੀਲੇ ਕਾਰਡ ਕੱਟੇ ਗਏ ਹੈ, ਸ਼ਗਨ ਬੰਦ ਹੈ, ਪੈਨਸ਼ਨਾਂ ਕੱਟੀ ਗਈਆਂ, ਜਿਹੜੀਆਂ ਐਸਸੀ ਬੱਚਿਆਂ ਦੀ ਸਕਾਲਰਸ਼ਿਪ ਬੰਦ ਕਰ ਦਿੱਤੇ ਹੈ, ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਹੀ ਨਹੀਂ। ਤੇ ਜਿਹੜੀ ਵੱਡੀ ਗੱਲ ਹੈ, ਅੱਜ ਨਸ਼ਾ ਇੰਨਾ ਵਧਾ ਦਿੱਤਾ ਕਿ ਅੱਜ ਘਰ ਘਰ ਨਸ਼ਾ ਪਹੁੰਚ ਗਿਆ ਤੇ ਪਚਾਰੇ ਹੈ ਇਹ ਆਮ ਆਦਮੀ ਪਾਰਟੀ ਨੇ ਵਧਾਏ। ਗੁੰਡਾਗਰਦੀ, ਗੈਂਗਸਟਰ ਰਾਜ ਕਰ ਰਹੇ ਹੈ। ਰੋਜ਼ ਅਖਬਾਰਾਂ 'ਚ ਕਤਲ ਸੋਚਦੇ ਹੋਏ ਇਹਦਾ ਕਤਲ ਹੋ ਗਿਆ, ਇਹਨੂੰ ਮਾਰ ਦਿੱਤਾ, ਇਹਦੀ ਲੁੱਟ ਖੋਹ ਹੋ ਗਈ, ਇਹ ਬੈਂਕ ਲੁੱਟਿਆ ਗਿਆ, ਦੁਕਾਨ ਲੁੱਟੀ ਗਈ। ਅਫਸਰ ਨਾਂ ਦੀ ਕੋਈ ਚੀਜ਼ ਹੀ ਨਹੀਂ, ਪੁਲਿਸ ਨਾਂ ਦੀ ਕੋਈ ਚੀਜ਼ ਹੀ ਨਹੀਂ, ਕਿਉਂਕਿ ਪੁਲਿਸ ਵਾਲਿਆਂ ਨੂੰ ਪਤਾ ਹੀ ਨਹੀਂ ਕਿ ਹੁਕਮ ਕਿਹਦਾ ਮੰਨਣਾ ਹੈ। ਪੁਲਿਸ ਦੀਆਂ ਐਸਐਸਪੀ ਲੱਗਦੇ ਆ, ਡੀਸੀ ਲੱਗਦੇ ਆ, ਭਗਵੰਤ ਮਾਨ ਨਹੀਂ ਲਾਉਂਦਾ, ਆ ਲਾਉਂਦਾ ਕੇਜਰੀਵਾਲ। ਦਿੱਲੀੋਂ ਆਰਡਰ ਆਉਂਦੇ ਆ। ਭਗਵੰਤ ਮਾਨ ਨੂੰ ਤਾਂ ਡਰਾਈਵਰ ਬਣਾ ਕੇ ਰੱਖਿਆ। ਜਿੱਥੇ ਕੇਜਰੀਵਾਲ ਨੇ ਹਿੰਦੁਸਤਾਨ ਜਾਣਾ, ਭਾਵੇਂ ਗੋਆ ਜਾਣਾ, ਭਾਵੇਂ ਹੈਦਰਾਬਾਦ ਜਾਣਾ, ਭਾਵੇਂ ਬੈਂਗਲੌਰ ਜਾਣਾ, ਭਾਵੇਂ ਜੈਪੁਰ ਜਾਣਾ, ਟੈਲੀਫੋਨ ਭਗਵੰਤ ਮਾਨ ਨੂੰ ਕੀਤਾ ਜਾਂਦਾ ਹੈ। ਪੰਜਾਬ ਦੀ ਪੁਲਿਸ ਨਾਲ ਭੇਜੀ ਜਾਂਦੀ ਹੈ। ਪੰਜਾਬ ਸਰਕਾਰ ਹਵਾਈ ਜਹਾਜ਼ ਕਿਰਾਏ ਤੇ ਲੈਂਦਾ ਹੈ ਤੇ ਉਸੇ ਜਹਾਜ਼ ਤੇ ਫਿਰ ਉਹ ਲੈ ਕੇ ਜਾਂਦੇ ਹੈ। ਤਕਰੀਬਨ ਸਵਾ ਸੌ ਕਰੋੜ ਰੁਪਇਆ ਪਿਛਲੇ ਛੇ ਮਹੀਨਿਆਂ 'ਚ ਕਿਰਾਇਆ ਹੀ ਭਰ ਦਿੱਤਾ ਜਹਾਜ਼ ਦਾ, ਜਿਹਦਾ ਕਿਰਾਇਆ ਅੱਠ ਲੱਖ ਤੋਂ ਦਸ ਲੱਖ ਰੁਪਇਆ ਘੰਟਾ ਹੈ, ਜਿਸ ਜਹਾਜ਼ ਤੇ ਉਹਨੂੰ ਲੈ ਕੇ ਜਾਂਦੇ ਆ। ਆਮ ਆਦਮੀ ਪਾਰਟੀ ਦਾ ਨਾਮ ਰੋਸ਼ਨ ਕਰਨਗੇ। ਇਸ ਕਰਕੇ ਮੈਂ ਆਹੀ ਬੇਨਤੀ ਕਰਨਾ ਚਾਹੁੰਦਾ, ਤੁਹਾਡੀ ਆਪਣੀ ਮਾਂ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ, ਖਾਲਸਾ ਪੰਥ ਦੀ ਜਥੇਬੰਦੀ ਹੈ, ਇੱਕ ਸੌ ਤਿੰਨ ਸਾਲ ਪੁਰਾਣੀ ਜਥੇਬੰਦੀ ਹੈ, ਤੁਹਾਡੀ ਖੂਨ, ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਸਿੰਚੀ ਹੋਈ ਜਥੇਬੰਦੀ ਹੈ। ਉਹ ਜਥੇਬੰਦੀ ਹੈ ਜਿਹਨੇ ਪੰਜਾਬ ਦੀ ਹਰ ਲੜਾਈ ਲੜੀ ਹੈ, ਹਰ ਗਰੀਬ ਕਿਸਾਨ ਦੀ, ਮਜ਼ਦੂਰ ਦੀ ਲੜਾਈ ਲੜੀ ਹੈ। ਅੱਜ ਤੁਹਾਡੇ ਟਿਊਬਵੈੱਲਾਂ ਦੇ ਕਨੈਕਸ਼ਨ ਹੈ, ਬਿਜਲੀ ਮੁਫਤ ਹੈ, ਤੁਹਾਡੀਆਂ ਮੰਡੀਆਂ ਬਣਾਈਆਂ, ਤੁਹਾਡੇ ਫੋਕਲ ਪੁਆਇੰਟ ਬਣਾਏ ਹੈ, ਸੜਕਾਂ ਲਿੰਕ ਰੋਡ ਬਣਾਈਆਂ, ਬਿਜਲੀ ਦੇ ਥਰਮਲ ਪਲਾਂਟ ਬਣਾਏ, ਹਾਈਵੇ ਬਣਾਏ, ਏਅਰਪੋਰਟ ਬਣਾਏ, ਸਾਰੇ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ। ਆ ਜਿੰਨੀਆਂ ਸਕੀਮਾਂ ਸੀ, ਆਟਾ ਦਾਲ, ਸ਼ਗਨ, ਪੈਨਸ਼ਨ, ਗਰੀਬਾਂ ਨੂੰ ਤੇ ਕਿਸਾਨਾਂ ਨੂੰ ਜੋ ਵੀ ਸਹੂਲਤ ਸੀ, ਸਾਰੀ ਤੁਹਾਡੀ ਆਪਣੀ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ। ਇਸ ਕਰਕੇ ਆਪਣੀ ਆਪਣੇ ਆਪਣੇ ਹੁੰਦੇ ਆ। ਇਸ ਕਰਕੇ ਆ ਸਾਰੇ ਜਿਵੇਂ ਆਪਾਂ ਸਾਰਿਆਂ ਨੇ ਪੰਜਾਬੀਆਂ ਨੇ ਬਾਨਵੇਂ ਸੀਟਾਂ ਦੇ ਕੇ ਇਹਨੂੰ ਜਿਤਾਇਆ ਤੇ ਹੁਣ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਈਏ, ਕਿਉਂਕਿ ਜਿਹੜਾ ਪੰਜਾਬੀਆਂ ਨਾਲ ਧੋਖਾ ਕਰਦਾ ਹੈ, ਪੰਜਾਬੀਆਂ ਨੂੰ ਪਤਾ ਉਹਦੇ ਨਾਲ ਕਿਹੋ ਜਿਹਾ ਸਲੂਕ ਕਰਨਾ ਹੈ। ਆ ਜਿਹੜਾ ਸਰਕਲ ਪ੍ਰਧਾਨ ਸਾਹਿਬ।